ਉੱਠੋ ਸਹਿਜਪ੍ਰੀਤ, ਸਕੂਲ ਜਾਣਾ ਪੁੱਤਰ, ਅੱਜ ਸਕੂਲ ਲੱਗੂਗਾ। ਹੋਰ
ਜ਼ਿਆਦਾ ਨਹੀਂ।
ਹੂੰ।
ਜ਼ਿਆਦਾ ਨਹੀਂ।
ਕਿਉਂ, ਛੁੱਟੀਆਂ ਵਧ ਗਈਆਂ? ਗੱਪ।
ਦੇ ਦੇ ਹੁਣ ਜਾ।
ਚਾਹ ਵੀ ਨਹੀਂ ਹੈ। देखो देखो देखो, स्कूल का टाइम हो गया है, इसलिए कर रही है। ਸਕੂਲ ਦਾ ਟਾਈਮ ਹੋ ਗਿਆ, ਤਾਈਓ ਕਰਦੀ ਆ ਇਹ, ਹਨਾ? ਲੈ ਭਾਈ, ਕੌਲਾ ਭਰ ਕੇ ਚਾਹ। क्या हुआ? ਪਿੰਨੀ ਖਾਣੀ ਹੈ ਸੱਚ ਖੋਏ ਦੀ? ਚੰਗਾ, ਦਿਨੇ ਹੀ ਖਾ ਲਈ। ਇੰਨੀ ਠੰਡ ਆ, ਮੈਂ ਦੋ ਕੋਟੀਆਂ ਪਾ ਕੇ ਗੋਹਾ ਸੁੱਟ ਕੇ ਆਇਆ, ਮੈਂ ਧਾਰਾਂ ਚੋ ਕੇ ਆਇਆ। ਕਾਲਾ ਕਾਲਾ ਭੂਤ ਬਣ ਕੇ ਇਹ ਟੇਢਾ ਮੂੰਹ ਕਰਕੇ ਕਿਉਂ ਪੀਣਾ? ਹੈਲੋ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਸਹਿਜ ਹੁਣ ਉੱਠਿਆ ਜੀ ਤੇ ਅਸੀਂ ਹੁਣ ਨਹਾਈਆਂ ਨਹਾਈਆਂ ਕਰਕੇ ਸਹਿਜ ਫਿਰ ਕੀ ਕਰੂਗਾ?
ਨਹਾਉਂਦੇ।
ਕਿਉਂ ਨਹਾਉਂਦਾ ਨਹੀਂ? ਹੋਰ ਕੀ ਕਰਦਾ?
ਜੇ ਧੁੱਪ ਨਿਕਲੀ ਤਾਂ ਨਹਾਵਾਂਗੇ।
ਅੱਛਾ, ਨਹੀਂ ਨਹੀਂ, ਕਿਉਂ ਨਹੀਂ ਨਹਾਉਂਦਾ ਬਈ? ਰੋਜ਼ ਤਾਂ ਤੜਕੇ ਨਹਾ ਲੈਂਦਾ ਸੀ, ਹੁਣ ਕੀ ਹੋ ਗਿਆ? 2 ਦਿਨਾਂ ਦਾ ਸਹਿਜ ਨਹੀਂ ਨਹਾ ਰਿਹਾ ਜੀ।
ਠੰਡ ਵਾਲੀ ਆ।
ਕੱਲ ਵੀ ਸਹਿਜ ਉੱਠਣ ਸਾਰ ਨਹਾ ਲਿਆ ਸੀਗਾ। ਰੋਜ਼ ਉੱਠਣ ਸਾਰ ਹੀ ਨਹਾਉਂਦਾ ਸੀ ਜਿੱਦਣ ਦੀਆਂ ਛੁੱਟੀਆਂ ਮਿਲੀਆਂ, ਤੇ ਕੱਲ ਤਾਂ ਠੰਡ ਨੇ ਚਿੱਬ ਕਰਤੇ ਸਹਿਜ ਦੇ। ਮੈਨੂੰ ਠੰਡ ਬਾਹਲੀ ਲੱਗੀ ਜਾਂਦੀ ਸੀ, ਇਸ ਕਰਕੇ ਇੱਕ ਪਹਿਲਾਂ ਹੇਠਾਂ ਤੋਂ ਕੋਟ ਪਾਇਆ, ਉੱਪਰ ਪਾਇਆ, ਉਦੋਂ ਉੱਤੋਂ ਦੀ ਕੋਟੀ ਪਾਈ। ਗੋਹਾ ਸੁੱਟ ਕੇ ਆਇਆ, ਨਾਲੇ ਤਾਂ ਨਾਲੇ ਮੈਂ ਨੀਰਾ ਪਾ ਕੇ ਆਇਆ, ਨਾਲੇ ਧਾਰਾਂ ਚੋ ਗਿਆ।
ਸੁਪਨਾ ਆਇਆ ਸੀ ਮੈਨੂੰ। ਮੈਨੂੰ ਸੁਪਨਾ ਆਇਆ ਸੀਗਾ ਵੀ ਆਪਾਂ ਸੁਖਵੀਰ ਮਾਮੀ ਕੇ ਆ।
ਕਿਵੇਂ ਆਇਆ ਸੀ ਸੁਪਨਾ? ਅੱਛਾ।
ਹੈਂ, ਜਾਂ ਫਿਰ ਠੰਡ ਕਿ ਗਰਮੀ ਆ, ਇਹ ਤਾਂ ਪਤਾ ਨਹੀਂ ਸੀ ਮੈਨੂੰ।
ਅੱਛਾ।
ਹੈਂ।
ਅੱਛਾ।
ਤੇ ਮੈਂ ਤਿੰਨ ਵਾਰ ਨਹਾ ਲਈ, ਇੱਕ ਤੜਕੇ, ਇੱਕ ਦੁਪਹਿਰੇ, ਇੱਕ ਇੱਕ ਹੱਥ ਲੱਗੇ।
ਅੱਛਾ, ਉੱਥੇ ਕਾਹਦੇ ਨਾਲ ਨਹਾਤੀ, ਫੁਹਾਰੇ ਥੱਲੇ?
ਪਤਾ ਨੀ। ਨਾ, ਸੁਖਵੀਰ ਮਾਮੀ ਕੇ ਨਹੀਂ, ਕੋਈ ਹੋਰ ਸੀਗਾ, ਯਾਦ ਨਹੀਂ ਆ ਰਿਹਾ।
ਹਾਂ। ਸਹੀ ਕਹਿੰਦੀ, ਸੁਪਨੇ 'ਚ ਮੈਂ ਤਿੰਨ ਵਾਰੀ ਨਹਾ ਲਈ, ਹੁਣ ਨਹੀਂ ਨਹਾਉਂਦੀ, ਹੁਣ ਨਹੀਂ ਨਹਾਉਂਦੀ। ਸਹੀ ਕਹਿੰਦੀ, ਮੈਂ ਸੁਪਨੇ 'ਚ ਤਿੰਨ ਵਾਰੀ ਨਹਾ ਲਈ। ਠੀਕ ਹੈ ਗੱਲ, ਹਨਾ? ਆਈ ਹੈ ਨਾ? ਠੀਕ ਹੈ ਜੀ।
ਮੰਮਾ, ਮੈਂ ਤਾਂ ਬਸ ਥੋੜਾ ਜਿਹਾ ਹੀ ਖਾਧਾ ਸੀਗਾ। ਠੰਡ ਨਾਲ ਢਿੱਡ ਵੀ ਆਉਂਦਾ ਗਾ ਠੰਡ ਨਾਲ।
ਠੰਡ ਨਾਲ ਢਿੱਡ ਦੁਖਦਾ ਹੈ? ਤੂੰ ਕੀ ਖਾਧਾ ਸੀ ਥੋੜਾ ਜਿਹਾ?
ਕੀ ਖਾਧਾ ਸੀ?
ਬਸ ਪਿੰਨੀ ਔਰ ਪਿੰਨੀ।
ਔਰ ਪਿੰਨੀ।
ਮੈਂ ਦੋ ਪਿੰਨੀਆਂ ਖਾਧੀਆਂ ਸੀ।
ਕੋਈ ਗੱਲ ਨਹੀਂ, ਫਿਰ ਢਿੱਡ ਤਾਂ ਉਹੀ ਹਟ ਜੂਗਾ ਦੁਖਣੋਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਤੂੰ ਬਹਿ ਜਾ ਫਿਰ। ਠੰਡ 'ਚ ਫਿਰਦਾ ਪੁੱਤ, ਟੋਪੀ ਵੀ ਨਹੀਂ ਹੈਗੀ ਸਿਰ ਤੇ।
ਤਾਈਓ ਦੁਖਦਾ, ਟੋਪੀ ਲਾ ਰੱਖੀ ਹੈ।
ਟੋਪੀ ਲੈ ਲਓ ਪੁੱਤ।
ਤਾਈਓ ਕਰਕੇ।
ਹਾਂਜੀ, ਤਾਂਹੀਓ ਦੋ।
ਹਾਂ, ਉਰੇ ਆ, ਆ ਜਾ ਮੇਰੇ ਕੋਲ, ਨੀਰਾ ਪਾਈਏ।
ਅੱਜ ਸੂਰਜ ਆਊ ਬਾੜਾ ਬਾੜਾ ਹਨਾ, ਸੂਰਜ ਨਿਕਲੂ ਅੱਜ ਓਏ।
ਚਾਨਣ ਜਿਹਾ ਤਾਂ ਦਿਖਾਉਂਦਾ ਹੈ ਰੱਬ। ਉਹ ਤੇਰੀ
ਉਹਨਾਂ ਦਾ
ਹਾਂ।
ਮਸ਼ੀਨ ਜੀ ਲੱਗੀ ਕਰਕੇ ਖੌਰੂ ਪੱਟਤਾ ਮੈਸਾਂ ਨੇ।
ਨਹੀਂ, ਚੱਲ ਬਸ।
ਠੰਡੀ ਠੰਡੀ ਹਵਾ ਤੇ ਹਾ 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 ਹਾ, ਕਿਆ ਬਾਤਾਂ ਨੇ। ਆਹ ਕੰਮ ਆਪਾਂ ਤੜਕੇ ਨਿਬੇੜ ਕੇ ਰੱਖ ਦਿੰਦੇ ਆ ਤੂੜੀ ਵਾਲਾ। ਤੂੜੀ ਪਾਤੀ ਸੀ ਆਪਾਂ 6, 6:30 ਵਜੇ ਤੜਕੇ, ਤੇ ਹੁਣ ਜਮਾ ਜੀ ਨਹੀਂ ਕਰਦਾ ਸੰਨੀ ਰਲਾਉਣ ਨੂੰ, ਪਰ ਰਲਾਉਣੀ ਪਊਗੀ। ਠੰਡੇ ਠੰਡੇ ਪਾਣੀ 'ਚ ਹੱਥ ਮਾਰਨਾ ਪਊਗਾ। ਠੰਡ। ਹਾਂਜੀ ਪੁੱਤਰ।
ਪਹਿਲਾਂ ਉੱਧਰ ਵੀ ਵਲੌਗ ਬਣਾਇਆ, ਹੁਣ ਇੱਧਰ ਕਿਵੇਂ ਬਣਾਉਂਗਾ?
ਕਿਉਂ, ਕੀ ਵਲੌਗ ਬਣਾਇਆ ਉਧਰ ਤੂੰ?
ਹੈਂ?
ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਕਾਲ ਮਾਈਆਂ ਭਾਈਆਂ, ਸਤਿ ਸ਼੍ਰੀ ਅਕਾਲ ਸਭ ਨੂੰ।
ਠੀਕ ਹੈ ਜੀ। ਮਾਈਆਂ ਭਾਈਆਂ, ਚਾਚੀਆਂ ਤਾਈਆਂ, ਜਿਹੜੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਤਾਜ ਵੱਲੋਂ ਪਿੰਡ
ਸਤਿ ਸ਼੍ਰੀ ਅਕਾਲ।
ਸੂਰਤੀਏ ਤੋਂ
ਸੂਰਤੀਓ ਤੋਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਦੇਖ, ਆਪਣੀ ਮੈਂਸ ਨੇ ਰੇਤਾ ਖਾਧਾ ਤਾਜ, ਰੇਤਾ ਖਾਧਾ ਰੇਤਾ ਆਪਣੀ ਮੈਂਸ ਨੇ।
ਇਹ ਰੇਤਾ ਖਾਊਗੀ।
ਹੂੰ।
ਕੱਟੀ ਹੋ ਜੂਗੀ ਨਾ।
ਨਹੀਂ, ਐ ਸੰਨੀ ਲੱਗਦਾ।
ਆ ਜਾ।
ਇਹ ਕੀ?
ਪਿੰਨੀ ਆ ਗਈ।
ਹਾਂ।
ਥੋੜਾ ਜਿਹਾ ਹੈ ਨਾ।
ਵਿੱਚ ਸੰਤਰੇ ਦਾ ਛਿਲਕਾ ਕਿਹਨੇ ਸਿੱਟਤਾ ਇਹਦੇ?
ਪਤਾ ਨਹੀਂ, ਉਹ ਪਾਇਆ ਫੋਨ ਤੇ ਮੱਝ।
ਹੈਂ?
ਹਾਂ ਬਈ, ਹੌਲੀ ਚੱਲਦੀ ਆ।
ਬਾਹਲੀ ਹਵਾ ਚੱਲੀ ਜਾਂਦੀ ਅੱਜ ਤਾਂ ਠੰਡੀ ਠੰਡੀ। ਕੀ ਬਾਤ ਹੈ, ਕੀ ਬਾਤ ਹੈ। ਠੰਡ ਲੱਗਦੀ ਹੈ, ਗਰਮੀ ਲੱਗਦੀ?
ਠੰਡ ਕਿੱਥੇ, ਕੰਮ ਤਾਂ ਉਹਦਾ ਕਰਮ ਹੁੰਦਾ, ਕਰਦੇ ਰਹਿਣਾ ਚਾਹੀਦਾ।
ਠੀਕ ਹੈ, ਲਾਓ ਜ਼ੋਰ, ਫਿਰ ਗਰਮੀ ਆ ਜੂਗੀ।
ਗਰਮੀ ਤਾਂ ਆ ਜਾਂਦੀ ਹੁੰਦੀ ਆ।
ਸੰਨੀ ਰਲਾਉਂਦਿਆਂ ਨੂੰ ਤਾਂ ਆ ਜਾਂਦੀ ਹੁੰਦੀ ਹੈ ਹਨਾ।
ਹੂੰ।
ਤੇ ਇਹ ਵੀ ਲੱਗੀ ਹੁੰਦੀ ਹੁੰਦੀ, ਸੰਨੀ ਰਲਾਉਂਦੇ ਰਲਾਉਂਦੇ ਸੰਘ ਸੁੱਕ ਜਾਂਦਾ। ਬੱਕਰੀ ਚੱਲ ਨੀ ਆ ਜਾ, ਧੁੱਪ ਨਿਕਲਦੀ ਲੱਗਦੀ ਹੈ, ਤੈਨੂੰ ਬਾਹਰ ਬੰਨ ਕੇ ਆਵਾਂ। ਕੱਢਦੀਆਂ ਕੱਢਦੀਆਂ ਲਾਡੋ, ਤੈਨੂੰ ਵੀ ਕੱਢਦੀਆਂ। ਛੱਡਦੀਆਂ ਛੱਡਦੀਆਂ ਪੁੱਤ, ਇੱਧਰ ਆ। ਦੇਖ ਦੇਖ, ਖੜ ਜਾ ਤੂੰ, ਇਹਨੂੰ ਮਾਰਨ ਆਉਣੀ ਆ। ਨਹੀਂ ਪੁੱਤ, ਖੜ ਜਾ, ਮੰਜਾ ਲਾ ਕੇ ਆਉਣੀ ਆ, ਉਧਰ ਲੰਘ ਜੂਗੀ, ਬਾਹਰ ਟੱਪ ਜੂ। ਨਹੀਂ ਤਾਂ ਮੰਜਾ ਲਾਇਆ ਵਾਂ ਮੈਂ ਉੱਥੇ, ਮੰਜਾ ਲਾਇਆ ਮੈਂ, ਟੱਬ ਦੇਖ ਲਾ ਪੌੜੀਆਂ 'ਚ ਲੱਗੇ ਨਹੀਂ, ਕੋਠੇ ਚੜ ਜੂਗੀ। ਲੱਗਿਆ ਹੋਇਆ ਹੈ।
ਛੱਡ ਦੇ ਤਾਜ, ਛੱਡ ਦੇ। ਉਰੇ ਆ, ਉਰੇ, ਉਰੇ ਲਾਡੋ।
ਮਮਾ ਚੱਲਦੀ ਆ ਤੇ ਰੱਸੀ ਬੰਨ੍ਹ।
ਰੱਸੀ ਨਾਲ ਨਹੀਂ ਲੋਟ ਆਉਂਦੀ ਇਹ। ਹਟ ਨਾ ਲਾਡੋ, ਉਰੇ ਆ ਲਾਡੋ।
ਮੰਮਾ, ਮਜ਼ਾ ਹੀ ਆਉਂਦਾ। ਆਊਚ। ਮੇਰੇ ਹੱਥ ਵੀ ਮਾਰਿਆ, ਮੇਰੇ ਹੱਥ ਹੀ ਮਾਰਦਾ।
ਹਟ ਜਾ, ਨੋ ਮਾਰਦੀ ਹੈਗੀ। ਦੇਖ, ਇਹ ਗਈ, ਦੇਖੀ ਦੇਖੀ, ਇਹਨੂੰ ਆਇਆ ਮੈਂ ਲੰਘ ਜੂਗੀ। ਆ ਇੱਧਰ ਆ, ਤੇਰੇ ਛਿੱਤਰ ਪੈਣਗੇ ਫਿਰ। ਇੱਧਰ ਆ, ਇੱਧਰ। ਬਾਹਲੇ ਗੇੜੇ ਦੇਊਗੀ ਹੁਣ।
ਔਰ ਨਵਾਂ ਬਲੌਗ ਆ ਬਸ ਸਬਜ਼ੀ ਤੇ ਮਰਾ ਵਾਲਾ।
ਡਿੱਗਣਾ ਪਈ ਓਏ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਅੱਜ ਨਏ ਬਲੌਗ 'ਚ ਕਮੈਂਟ ਜ਼ਰੂਰ ਕਰਿਓ ਪਰ ਲਾਸਟ ਤੇ।
ਠੀਕ ਹੈ ਜੀ।
ਬਲੌਗ ਬਸ ਇਹ ਜਗ੍ਹਾ ਤੁਰ ਤੋਂ ਲੈ ਕੇ ਐਂਡ ਤੱਕ ਦੇਖਣਾ।
ਤੁਰ ਤੋਂ ਲੈ ਕੇ ਅੱਛਾ, ਹੋਰ ਕੁਛ?
ਕਿਆ ਗੋਲੀ
ਸਹਿ ਛੇੜਨਾ ਉਹ ਤਾਂ।
ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਜੀ ਇੱਥੇ ਹੀ ਸਮਾਪਤੀ। ਤਾਜ ਖੜਾ ਡੈਡੀ ਦੇ ਮੋਢਿਆਂ ਤੇ, ਇੰਨਾ ਵੱਡਾ ਹੋ ਗਿਆ ਤਾਜ। ਤੇ ਸਹਿਜ ਕਿੰਨਾ ਕੁ ਵੱਡਾ ਹੋ ਗਿਆ ਦੇਖਾਂ। ਉਹ ਫਿਰਦਾ।
ਸਤਿ ਸ਼੍ਰੀ ਅਕਾਲ ਸਭ ਕੋ, ਨਮਸਤੇ।
ਸਤਿ ਸ੍ਰੀ ਅਕਾਲ, ਨਮਸਤੇ।
ਮੈਂ ਤਾਂ ਵੱਡੀ
ਔਰ ਰਾਤ ਦਾ ਟਾਈਮ ਹੈਗਾ ਹੁਣ ਤਾਂ ਚਾਚਾ
ਹੁਣ ਵੀ ਫਿਰ ਵੀ ਮੈਂ ਤਾਂ
ਚਾਚਾ ਤਾਂ ਖੇਤ ਗਿਆ ਗਾ, ਪਰ ਇਹ
ਰੁਕੀ, ਇੱਕ ਮਿੰਟ, ਇੱਕ ਮਿੰਟ।
ਠੀਕ ਹੈ, ਠੀਕ ਹੈ ਜੀ। ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਰਦੇ ਹਾਂ ਵਲੌਗ ਦੀ ਸਮਾਪਤੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।